ਮੇਰੀ ਕਵਿਤਾ ਦਾ ਨਾਮ ਹੈ ਕਲਯੁੱਗ ਦਾ ਚਮਕਦਾ ਸਿਤਾਰਾ। ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ, ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ, ਬਿਨਾਂ ਸਿਹਰਾ ਬਿਨਾਂ ਬਰਾਤ ਵੀਰਾ ਲਾੜਾ ਮੈਂ ਦੇਖਿਆ। ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ, ਬਿਨਾਂ ਸਿਹਰਾ ਬਿਨਾਂ ਬਰਾਤ ਵੀਰਾ ਲਾੜਾ ਮੈਂ ਦੇਖਿਆ। ਕੱਲ੍ਹ ਤੱਕ ਸੀ ਜੋ ਚਚੇਰਾ ਭਾਈ, ਅੱਜ ਬਣਿਆ ਹੈ ਸਿਰ ਦਾ ਸਾਈਂ। ਸ਼ਰਮਨਾਕ ਹੈ ਗੱਲ, ਲੋਕਾਂ ਨੂੰ ਕਿੱਡਾ ਹੋਇਆ ਹੈ ਝੱਲ। ਹੁੰਦਾ ਦੁਨੀਆ ਦਾ ਇੰਨਾ ਮਾੜਾ ਹਾਲ ਮੈਂ ਦੇਖਿਆ, ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। ਕਲਯੁੱਗ ਦੇ ਵਿੱਚ ਵਿਸ਼ਵਾਸ ਵਾਲੀ ਤਾਂ ਗੱਲ ਹੀ ਨਾ ਕਰੋ। ਕਲਯੁੱਗ ਦੇ ਵਿੱਚ ਵਿਸ਼ਵਾਸ ਵਾਲੀ ਤਾਂ ਗੱਲ ਹੀ ਨਾ ਕਰੋ। ਭਾਈਆਂ ਦੇ ਭਾਈ ਹੁੰਦੇ ਨੇ ਬਾਂਹਾਂ ਸਦਾ, ਆਪਣੀ ਹੀ ਬਾਂਹ ਨੂੰ ਕੱਟਦੇ ਭਾਈ ਮੈਂ ਦੇਖਿਆ। ਦੁਨੀਆ ਦਾ ਇੰਨਾ ਮਾੜਾ ਹਾਲ ਮੈਂ ਦੇਖਿਆ, ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। ਜਿਹੜੇ ਕਰਦੇ ਸੀ ਛਾਵਾਂ, ਜਿਹੜੇ ਕਰਦੇ ਸੀ ਛਾਵਾਂ ਜ਼ੁਲਫਾਂ ਦੀਆਂ ਸਦਾ, ਵਸਦੇ ਸੀ ਦਿਲ ਵਿੱਚ ਉਸ ਦੇ ਅਸਾਂ ਸਦਾ, ਉਹਨਾਂ ਦਾ ਬਦਲਦਾ ਵਤੀਰਾ ਮੈਂ ਦੇਖਿਆ, ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। ਕਲਯੁੱਗ ਦੇ ਲੀਡਰਾਂ ਦੀ ਤਾਂ ਗੱਲ ਹੀ ਨਾ ਕਰੋ। ਕਲਯੁੱਗ ਦੇ ਲੀਡਰਾਂ ਦੀ ਤਾਂ ਗੱਲ ਹੀ ਨਾ ਕਰੋ। ਦੇਸ਼ ਦੇ ਅਮਰ ਸ਼ਹੀਦ ਭਗਤ ਸਿੰਘ ਤੇ ਕਰਤਾਰ ਸਰਾਭਾ ਮੈਂ ਦੇਖਿਆ। ਕਲਯੁੱਗ ਦੇ ਲੀਡਰਾਂ ਦੀ ਤਾਂ ਗੱਲ ਹੀ ਨਾ ਕਰੋ। ਦੇਸ਼ ਦੇ ਅਮਰ ਸ਼ਹੀਦ ਭਗਤ ਸਿੰਘ ਤੇ ਕਰਤਾਰ ਸਰਾਭਾ ਮੈਂ ਦੇਖਿਆ। ਅੱਜ ਦਾ ਲੀਡਰ ਸ਼ਰੇਆਮ ਹੁੰਦਾ ਗੱਦਾਰ ਮੈਂ ਦੇਖਿਆ। ਜੰਗ ਦੇ ਮੈਦਾਨ ਵਿੱਚ ਹੁੰਦੇ ਸ਼ਹੀਦ ਮੈਂ ਦੇਖਿਆ। ਜੰਗ ਦੇ ਮੈਦਾਨ ਵਿੱਚ ਹੁੰਦੇ ਸ਼ਹੀਦ ਮੈਂ ਦੇਖਿਆ। ਇਹਨਾਂ ਦੀ ਸ਼ਹਾਦਤ ਨੂੰ ਅੱਜ ਦਾ ਲੀਡਰ ਕਰਦੇ ਨਿਲਾਮ ਮੈਂ ਦੇਖਿਆ। ਨਜ਼ਰ ਦੁਨੀਆ ਦੇ ਵਿੱਚ, ਨਜ਼ਰ ਦੁਨੀਆ ਦੇ ਵਿੱਚ ਨੇ ਦੇਸ਼ ਸੇਵਕ ਕਰਦੇ ਵੱਡਾ ਘੁਟਾਲਾ ਮੈਂ ਦੇਖਿਆ। ਨਜ਼ਰ ਦੁਨੀਆ ਦੇ ਵਿੱਚ ਨੇ ਜੋ ਦੇਸ਼ ਸੇਵਕ ਕਰਦੇ ਵੱਡਾ ਘੁਟਾਲਾ ਮੈਂ ਦੇਖਿਆ। ਲੀਡਰ ਦਿਲ ਦਾ ਕਾਲਾ ਮੈਂ ਦੇਖਿਆ, ਲੀਡਰ ਦਿਲ ਦਾ ਕਾਲਾ ਮੈਂ ਦੇਖਿਆ। ਦੁਨੀਆ ਦਾ ਚਮਕਦਾ ਸਿਤਾਰਾ ਮੈਂ ਦੇਖਿਆ, ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। ਕਲਯੁੱਗ ਦੇ ਵਿੱਚ ਤਾਂ ਦਹੇਜ ਵਾਲੀ ਤਾਂ ਗੱਲ ਹੀ ਨਾ ਕਰੋ। ਕਲਯੁੱਗ ਦੇ ਵਿੱਚ ਦਹੇਜ ਵਾਲੀ ਤਾਂ ਗੱਲ ਹੀ ਨਾ ਕਰੋ। ਲੈਣਾ ਦੇਣਾ ਕੁਝ ਨਹੀਂ, ਲੈਣਾ ਦੇਣਾ ਕੁਝ ਨਹੀਂ ਕਹਿੰਦੇ, ਲੜਕੇ ਦੇ ਕੀਤਾ ਖਰਚ ਪੜ੍ਹਾਈ ਤੇ ਮੰਗਦੇ ਮੈਂ ਦੇਖਿਆ। ਮੰਗਦੇ ਨੇ ਕਾਰ ਮੋਟਰਸਾਈਕਲਾਂ, ਟੈਲੀਵਿਜ਼ਨ ਨੂੰ ਰੋਂਦੇ ਜ਼ਮਾਨਾ ਮੈਂ ਦੇਖਿਆ। ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। ਕਰਨਾ ਹੈ ਬਿਜ਼ਨਸ ਜਵਾਈ ਜੀ ਨੇ, ਲੱਖਾਂ ਰੁਪਏ ਕਰੋ ਮਦਦ ਸਹੁਰਾ ਜੀ ਕਹਿੰਦੇ ਮੈਂ ਦੇਖਿਆ। ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ।
ਪੈਸੇ ਵਾਲੇ ਨੂੰ ਨਹੀਂ ਹੈ ਇਹ ਫਿਕਰ, ਪੈਸੇ ਵਾਲੇ ਨੂੰ ਨਹੀਂ ਹੈ ਇਹ ਫਿਕਰ, ਗਰੀਬ ਦਾ ਸਨਮਾਨ ਖੋਂਹਦੇ ਮੈਂ ਦੇਖਿਆ, ਗਰੀਬ ਦਾ ਸਨਮਾਨ ਖੋਂਹਦੇ ਮੈਂ ਦੇਖਿਆ। ਜੋ ਦੇ ਨਾ ਸਕਣ ਮਦਦ ਦਹੇਜ ਵਾਲੀ, ਜੋ ਦੇ ਨਾ ਸਕਣ ਮਦਦ ਦਹੇਜ ਵਾਲੀ, ਉਹਨਾਂ ਦੀਆਂ ਧੀਆਂ ਦਾ ਹੁੰਦਾ ਮਾੜਾ ਹਾਲ ਮੈਂ ਦੇਖਿਆ, ਉਹਨਾਂ ਦੀਆਂ ਧੀਆਂ ਦਾ ਹੁੰਦਾ ਮਾੜਾ ਹਾਲ ਮੈਂ ਦੇਖਿਆ। ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। ਖਤਮ ਕਰਨੀ ਹੈ ਰਸਮ ਇਹ ਦਾਜ ਦੀ, ਖਤਮ ਕਰਨੀ ਹੈ ਰਸਮ ਇਹ ਦਾਜ ਦੀ, ਬੈਂਸ ਸਭ ਨੂੰ ਸੁਨੇਹਾ ਦਿੰਦੇ ਮੈਂ ਦੇਖਿਆ, ਬੈਂਸ ਸਭ ਨੂੰ ਇਹ ਸੁਨੇਹਾ ਦਿੰਦੇ ਮੈਂ ਦੇਖਿਆ। ਖਤਮ ਕਰਨੀ ਹੈ ਰਸਮ ਇਹ ਦਾਜ ਦੀ, ਬੈਂਸ ਸਭ ਨੂੰ ਸੁਨੇਹਾ ਦਿੰਦੇ ਮੈਂ ਦੇਖਿਆ। ਤੰਗ ਆ ਕੇ ਇਸ ਅੱਤਿਆਚਾਰ ਕੋਲੋਂ, ਤੰਗ ਆ ਕੇ ਇਸ ਅੱਤਿਆਚਾਰ ਕੋਲੋਂ, ਧੀ ਤਾਂ ਧੀ, ਧੀ ਦਾ ਬਾਬਲ ਵੀ ਮਰਦੇ ਵਿਚਾਰਾ ਮੈਂ ਦੇਖਿਆ, ਧੀ ਦਾ ਬਾਬਲ ਮਰਦੇ ਵਿਚਾਰਾ ਮੈਂ ਦੇਖਿਆ। ਕਲਯੁੱਗ ਦਾ ਚਮਕਦਾ ਸਿਤਾਰਾ ਮੈਂ ਦੇਖਿਆ। Thank you.